ਹੋਲੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਉਤਸ਼ਾਹ ਨਾਲ ਮਨਾਇਆ ਗਿਆ, ਪਰ ਸਿੱਖ ਧਰਮ 'ਚ ਹੋਲੇ ਮਹੱਲਾ ਮਨਾਇਆ ਜਾਂਦਾ ਹੈ। ਸ਼੍ਰੀ ਅਨੰਦਪੁਰ ਸਾਹਿਬ ਵਿੱਚ ਹੋਲੇ ਮਹੱਲੇ ਦੀ ਧੂਮ ਹੁੰਦੀ ਹੈ। ਸ਼੍ਰੀ ਹਰਿਮੰਦਰ ਸਾਹਿਬ ਵਿੱਚ ਵੀ ਹੋਲਾ ਮਹੱਲਾ ਵੇਖਣ ਲਈ ਦੇਸ਼ ਵਿਦੇਸ਼ ਤੋਂ ਸੰਗਤ ਪਹੁੰਚਦੀ ਹੈ। Amritsar ਦੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ 'ਚ ਤਿਉਹਾਰ ਗੁਲਾਬ ਦੇ ਫੁੱਲਾਂ ਤੇ ਅਤਰ ਨਾਲ ਮਨਾਇਆ ਜਾਂਦਾ ਹੈ। ਇਸ ਮੌਕੇ ਪਾਲਕੀ ਸਾਹਿਬ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਸ਼ੋਭਿਤ ਕਰ ਸੁਖਾਸਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਵਿੱਚ ਲਿਜਾਇਆ ਗਿਆ। ਸੰਗਤਾਂ ਦਾ ਹੜ੍ਹ ਭਗਤੀਮਈ ਰੰਗ ਵਿੱਚ ਰੰਗਿਆ ਗਿਆ।
ਤੇ ਅੱਜ ਹੋਲਾ ਮਨਾਇਆ ਗਿਆ ਸੱਚਖੰਡ ਸ੍ਰੀ ਦਰਬਾਰ ਸਾਹਿਬ।
ਇਹ ਵੀਰ ਜੀ, ਇਸ ਦਿਨ ਨੂੰ ਬੜਾ ਖੁਸ਼ੀਆਂ ਭਰਿਆ ਦਿਨ ਆ। ਸਾਰੇ ਇਹੀ ਕੌਮ ਜਿਹੜੀ ਆ ਗਦਗਦ ਹੋ ਗਈ ਆ। ਅਸੀਂ ਗਲਵੱਕੜੀ ਪਾ ਕੇ ਦਿਨ ਨੂੰ ਮਨਾਉਂਦੇ ਆ, ਕੋਈ ਸਾਡੇ ਭੇਦਭਾਵ ਨਹੀਂ ਹੁੰਦਾ। ਇਸ ਦਿਨ ਨੂੰ ਕਿਹਾ ਗਿਆ ਸੀ ਵੀ ਜਿਹੜੀ ਹੋਲੀ ਮਹੱਲੀ ਨਹੀਂ ਖੇਡਣ ਦੇਣੀ। ਜਦੋਂ ਇਹਨਾਂ ਨੂੰ ਡੱਕਿਆ ਗਿਆ ਵਾ, ਮਹਾਰਾਜ ਨੇ ਆਖਿਆ ਮੈਂ ਹੋਲਾ ਮਹੱਲਾ ਕੱਢੂੰਗਾ। ਇਸ ਦਿਨ ਨੂੰ ਹੋਲਾ ਮਹੱਲਾ ਜਿਹੜਾ ਅਨੰਦਪੁਰ ਸਾਹਿਬ ਕੱਢਿਆ ਜਾਂਦਾ ਵਾ, ਉਹ ਖਾਲਸੇ ਦਾ ਜਨਮ ਦਿਹਾੜਾ ਉੱਥੇ ਹੀ ਮਨਾਇਆ ਜਾਂਦਾ ਵਾ। ਉਹ ਇੱਕ ਪੰਥ ਦੀ ਚਾਹੇ ਖਾਲਸੇ ਦਾ ਉਹ ਘਰ ਆ, ਉੱਥੇ ਬੜੀ ਖੁਸ਼ੀਆਂ ਨਾਲ ਮਨਾਇਆ ਜਾਂਦਾ। ਉਸੇ ਤਰ੍ਹਾਂ ਹੀ ਇੱਥੇ ਦਰਬਾਰ ਸਾਹਿਬ ਵੀ ਆ, ਲੱਖਾਂ ਦੀ ਦੁਨੀਆ 'ਚ ਆਈ ਆ, ਜਿਹੜੇ ਫੁੱਲ ਭਾਂਤ ਭਾਂਤ ਦੇ ਲੈ ਕੇ ਆਏ ਆ। ਬਹੁਤ ਵਧੀਆ ਤੇ ਸੋਹਣਾ ਦਿਨ ਮਨਾਇਆ ਗਿਆ।
ਪਰਫਿਊਮ ਨੂੰ ਰੋਕ ਲਗਾਈ ਜਾਂਦੀ ਹੈ ਐਸਜੀਪੀਸੀ ਵੱਲੋਂ ਹਰ ਵਾਰ।
ਉਹ ਵੀਰ ਕਿਸੇ ਚੀਜ਼ਾਂ ਦਾ ਕੈਮੀਕਲ ਪਾ ਕੇ ਬਣਾਇਆ ਜਾਂਦਾ, ਇਹ ਕਰਕੇ ਡੱਕਿਆ ਗਿਆ। ਇੱਥੇ ਅਤਰ ਵੀ ਵਰਤੇ ਜਾਂਦੇ ਨੇ, ਹੋਰ ਭਾਂਤ ਭਾਂਤ ਦੇ ਚੀਜ਼ਾਂ ਵਰਤੀਆਂ ਜਾਂਦੀਆਂ ਨੇ, ਪਰ ਉਹ ਜਿਹਾ ਪਰਫਿਊਮ ਜਿਹੜਾ ਤਾਂ ਕਰਕੇ ਬੰਦ ਕੀਤਾ ਗਿਆ।
ਪੁਸ਼ਪਿੰਦਰ ਸਿੰਘ ਜੀ, ਮੈਂ ਦਿੱਲੀ ਤੋਂ ਆਇਆ।
ਜੀ, ਅ, ਅਜਿਹਾ ਨਜ਼ਾਰਾ ਕਿਤੇ ਦੇਖਿਆ ਹੋਲੇ ਮਹੱਲੇ ਦਾ?
ਅਲੌਕਿਕ ਨਜ਼ਾਰਾ, ਅਲੌਕਿਕ ਨਜ਼ਾਰਾ। ਲੋਕੀ ਕਹਿੰਦੇ ਮਥੁਰੇ ਦੀ, ਵਰਿੰਦਾਵਨ ਦੀ, ਮੈਂ ਕਹਿੰਦਾ ਇੱਕ ਵਾਰ ਗੁਰੂ ਦੀ ਇੱਧਰ ਆਓ, Amritsar ਆਓ, ਦੇਖੋ ਕਿਸ ਤਰ੍ਹਾਂ ਇੱਥੇ ਹੋਲਾ ਮਹੱਲਾ ਖੇਡਿਆ ਜਾਂਦਾ ਹੈ।
ਜੀ, ਅ, ਅੱਜ ਸਪੈਸ਼ਲ ਆਏ ਸੀ ਇੱਥੇ ਜਾਂ?
ਸਪੈਸ਼ਲ ਜੀ, ਸਪੈਸ਼ਲ ਹੋਲੇ ਮਹੱਲੇ ਵਾਸਤੇ ਆਇਆ। ਵੈਸੇ ਤਾਂ ਤਿੰਨ ਮਹੱਲੇ ਹੁੰਦੇ ਨੇ, ਦੁਸਹਿਰੇ ਦਾ ਮਹੱਲਾ ਹੁੰਦਾ ਸੀਗਾ ਕਿਸੇ ਟਾਈਮ ਵਿੱਚ, ਦੀਵਾਲੀ ਦਾ ਹੁੰਦਾ ਸੀ, ਵਿਸਾਖੀ ਦਾ ਹੁੰਦਾ ਸੀ, ਕਰ ਕਰਾ ਕੇ ਹੁਣ ਇੱਕੋ ਹੀ ਰਹਿ ਗਿਆ ਹੋਲਾ ਮਹੱਲਾ।
ਜੀ ਜੀ
ਤੇ ਅਸੀਂ ਕਿਉਂ ਨਾ ਇਹਨੂੰ ਗੁਰੂ ਸਾਹਿਬ ਦੇ ਨਾਲ ਮਨਾਈਏ, ਗੁਰੂ ਦੀ ਗੋਦ ਵਿੱਚ।
ਜੀ ਅ, ਹਰ ਵਾਰ ਨਾ ਪਰਫਿਊਮ ਤੋਂ ਰੋਕ ਲਗਾਈ ਜਾਂਦੀ ਕਿ ਪਰਫਿਊਮ 'ਚ ਕੈਮੀਕਲ ਬਹੁਤ ਹੁੰਦੇ, ਲੇਕਿਨ ਫਿਰ ਵੀ ਸੰਗਤ ਲੈ ਕੇ ਆਂਦੀ, ਕੀ ਕਹਿਣਾ ਚਾਹੁੰਦੇ?
ਐਸੇ ਬਾਰੇ ਇਹ ਕਹਾਂਗੇ ਕਿ ਮਿਸਟ ਲੈ ਕੇ ਆਓ, ਵਾਟਰ ਬੇਸ ਪਰਫਿਊਮ ਲੈ ਕੇ ਆਓ, ਐਲਕੋਹਲ ਵਾਲੇ ਨਾ ਲੈ ਕੇ ਆਓ। ਐਲਕੋਹਲ ਵਾਲੇ ਅੱਖਾਂ ਨੂੰ ਵੀ ਖਰਾਬ ਕਰਦੇ ਨੇ ਨਾ। ਐਜ਼ ਅ ਪਰਫਿਊਮਰ, ਮੇਰੀ ਆਪਣੀ ਫੈਕਟਰੀ ਹੈ ਦਿੱਲੀ ਬਵਾਨਾ ਦੇ ਅੰਦਰ, ਮੈਂ ਪਰਫਿਊਮ ਦਾ ਬਲੈਂਡਰ ਹੈਗਾ।
ਜੀ ਜੀ
ਮੈਂ ਇਹ ਕਹਿ ਸਕਦਾ ਕਿ ਐਲਕੋਹਲ ਵਾਲੇ ਨਾ ਲੈ ਕੇ ਆਓ, ਮਿਸਟ ਵਿੱਚ ਵਾਟਰ ਬੇਸ ਪਰਫਿਊਮ ਲੈ ਕੇ ਆਓ, ਜ਼ਰੂਰ ਲੈ ਕੇ ਆਓ, ਉਹ ਵਾਲੇ ਹੀ ਲੈ ਕੇ ਆਓ, ਦੂਸਰੇ ਨਾ ਲੈ ਕੇ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਹੋਲੇ ਮਹੱਲੇ ਦਾ ਦਿਵਸ ਹੈ, ਪੁਰਬ ਹੈ, ਖਾਲਸੇ ਦੀ ਝੋਲੀ ਕਲਗੀਆਂ ਵਾਲੇ ਪਾਤਸ਼ਾਹ ਨੇ ਸਾਨੂੰ ਪਾਇਆ। ਹੋਰਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਮਹੱਲਾ। ਸਾਰੇ ਧਰਮਾਂ ਨੂੰ ਆਪਣੇ ਆਪਣੇ ਧਰਮਾਂ ਦੇ ਵਿੱਚ ਹਰ ਜੋ ਤਿਉਹਾਰ ਹੈ ਮੁਬਾਰਕ ਹੈ। ਖਾਲਸੇ ਦਾ ਕਦੀ ਕਿਸੇ ਨਾਲ ਵੈਰ ਵਿਰੋਧ ਨਹੀਂ ਹੈ, ਪਰ ਜੋ ਸੱਚਾ ਸਿੱਖ ਹੈ, ਗੁਰੂ ਦਾ ਪਿਆਰਾ ਹੈ, ਉਹ ਹਰਿਮੰਦਰ ਸਾਹਿਬ ਜਾਂ ਹਜ਼ੂਰ ਸਾਹਿਬ ਵੱਖ ਵੱਖ ਜਗ੍ਹਾ ਤੇ ਜਾ ਕੇ ਖਾਲਸੇ ਦਾ ਹੋਲਾ ਮਹੱਲਾ ਮਨਾਉਂਦਾ ਹੈ। ਲਾਲ ਰੰਗ ਜਿਸ ਕੋ ਲਗਾ ਤਿਸ ਤੇ ਵਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੇ ਦਾਗਾ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਗੁਰੂ ਰਾਮਦਾਸ ਦੇ ਚਰਨਾਂ 'ਚ ਝੋਲੀਆਂ ਭਰ ਕੇ ਜਾਓ, ਸੁੱਖ ਸ਼ਾਂਤੀ ਪ੍ਰਾਪਤ ਕਰੋ। ਇਸੇ ਤਰ੍ਹਾਂ ਗੁਰੂ ਘਰ ਦੇ ਦਰਸ਼ਨਾਂ ਲਈ ਆਉਂਦੇ ਰਹੋ ਤੇ ਇੱਥੇ ਖੁਸ਼ੀਆਂ ਲੈਂਦੇ ਰਹੋ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਦੱਸ ਦਈਏ ਕਿ ਹਰ ਉਮਰ ਦੇ ਬ- ਲੋਕ, ਬੱਚਿਆਂ ਤੋਂ ਲੈ ਕੇ ਬੁੱਢੇ ਤੱਕ, ਇਸ ਰਾਤ ਦੀ ਮਹਿਕ ਨੂੰ ਮਹਿਸੂਸ ਕਰਦੇ ਨੇ। ਇਸ ਨਜ਼ਾਰੇ ਨੂੰ ਦੇਖ ਕੇ ਦੇਸ਼ੀ ਹੋਵੇ ਜਾਂ ਵਿਦੇਸ਼ੀ, ਹਰ ਕੋਈ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਹੈ।